ਸਵਾਗਤ ਹੈ ਜੀ ਕਿਸਾਨ ਪਸ਼ੂ ਪਾਲਕ YouTube channel ਤੇ ਤੁਹਾਡਾ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਦੋਸਤੋ ਪਿੰਡ ਡੱਲਾ, ਜਿਹਨੂੰ ਦੋਸਤੋ ਤਹਿਸੀਲ ਜਗਰਾਉਂ, ਜ਼ਿਲ੍ਹਾ ਜ਼ਿਲ੍ਹਾ ਲੁਧਿਆਣਾ ਪੈ ਜਾਂਦਾ। ਤੇ ਅੱਜ ਦੋਸਤੋ ਬਾਈ ਕੋਲ ਆਪਣੀ ਦੂਸਰੀ ਵੀਡੀਓ ਹੈ ਤੇ ਬਾਈ ਗੱਲਾਂ ਬਾਤਾਂ ਵੀ ਘੈਂਟ ਸੁਣਾਉਂਦਾ। ਬਾਈ ਤੋਂ ਇੱਕ ਦੋ ਚੰਗੇ ਨੁਕਤੇ ਵੀ ਪਸ਼ੂ ਪਾਲਕਾਂ ਵਾਸਤੇ ਪੁੱਛ ਕੇ ਦੱਸਾਂਗੇ। ਤੇ ਬਾਈ ਦੋਸਤੋ ਜਾਨਵਰ ਵੀ ਜ਼ਬਰਦਸਤ ਲੈ ਕੇ ਆਉਂਦਾ। ਆ ਪਹਿਲਣ ਝੋਟੀ ਲੱਗਿਆ ਤੁਹਾਨੂੰ ਦਿਖਾਉਣ ਦੋਸਤੋ, ਇੱਕ ਵਾਰੀ ਦਿਖਾ ਦੇ ਬਾਈ, ਘੋੜੇ ਜਿੱਡੀ ਝੋਟੀ ਆ, ਕੱਦ ਕਾਠ ਬਹੁਤ ਹੈ। ਤੇ ਬਾਕੀ ਦੋਸਤੋ ਥਣ ਹਵਾਨਾ ਦੇਖ ਸਕਦੇ ਹੋ ਝੋਟੀ ਦਾ। ਬਾਕੀ ਖੋਲ ਕੇ ਚਲਾ ਕੇ ਦਿਖਾਵਾਂਗੇ ਤੇ ਜੱਜਮੈਂਟ ਸਾਰੀ ਕਰ ਲਿਓ। ਖੋਲ ਕੇ ਚਲਾਇਓ ਜੀ ਝੋਟੀ। ਥਣ ਥੁਣ ਦਿਖਾ ਦੇ ਵੀ ਸੰਧੂਆ ਨੇੜੇ ਤੋਂ ਸਮਾਰ ਕੇ, ਐ ਇਹਨੂੰ ਚਲਾ ਦਿਓ ਜੀ। ਬਾਕੀ ਦੋਸਤੋ ਕੱਦ ਕਾਠੀ ਬਹੁਤ ਡਬਲ ਹੈ ਝੋਟੀ ਦੀ, ਰਿੰਗ ਸਿੰਗ ਹੈ ਤੇ ਬਾਕੀ ਬਿਊਟੀ ਤੇ ਮਿਲਕ ਵਾਲੀ ਝੋਟੀ ਆ ਦੋਸਤੋ। ਬਾ ਕਮਾਲ ਲਓ ਜੀ। ਬਾਕੀ ਦੋਸਤੋ ਝੋਟੀ ਸਾਰੀ ਚੰਗੀ ਆ, ਕੱਦ ਕਾਠ ਦਾ ਆਈਡੀਆ ਤੁਸੀਂ ਮੇਰੇ ਕੱਦ ਤੋਂ ਲਾ ਸਕਦੇ ਹੋ, ਪੂਰੀ ਡਬਲ ਝੋਟੀ ਆ। ਬਾਕੀ ਡਿਟੇਲ ਇਹਦੀ ਪੁੱਛਦੇ ਆ ਬਾਈ ਨੂੰ। ਹੋਰ ਬਾਈ ਜੀ ਠੀਕ ਹੋ?
ਬਹੁਤ ਵਧੀਆ, ਬਹੁਤ ਵਧੀਆ ਬਾਈ ਜੀ। ਸਾਰੇ ਕਿਸਾਨ ਪਸ਼ੂ ਪਾਲਣ ਡੇਅਰੀ ਫਾਰਮ ਚੈਨਲ ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ, ਦੇਸ਼ ਵਿਦੇਸ਼ 'ਚ ਬੈਠਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ।
ਬਾਈ ਕਿਹੜੇ ਸੂਏ ਝੋਟੀ ਇਹ?
ਇਹ ਬਾਈ ਪਲੂਣ ਹੈ, ਪਹਿਲੇ ਸੂਏ ਆ ਬਾਈ, ਦਸ ਬਾਰਾਂ ਦਿਨ ਹੋ ਗਏ ਇਹਨੂੰ ਸੂਈ ਨੂੰ ਜੀ।
ਅੱਛਾ ਜੀ, ਠੀਕ ਹੈ ਜੀ,
ਅੱਜ ਸਵੇਰੇ ਐਵੇਂ ਬੇਮਲੂਮ ਜਿਹਾ ਮੈਲਾ ਇਹਨੇ ਦਿਖਾਇਆ ਸੀ ਬਾਈ, ਹਜੇ ਜਾਣੀ ਮੈਲਾ ਪੂਰਾ ਚੱਲਿਆ ਨਹੀਂ।
ਠੀਕ ਹੈ ਜੀ। ਬਾਈ ਬੱਚਾ ਕੀ ਆ ਨਾਲ ਇਹਦੇ?
ਬੱਚਾ ਇਹਦੇ ਮੇਲ ਕਾਫ ਆ ਜੀ।
ਮੇਲ ਕਾਫ। ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਦੁੱਧ ਬਾਈ ਇਹਦੇ ਥੱਲੇ ਚੌਦਾਂ ਲੀਟਰ ਦੁੱਧ, ਕੋਈ ਬੰਦਾ ਚਾਰ ਡੰਗ ਮਿਣ ਲੇ, ਕੋਈ ਪੰਜ ਡੰਗ ਆ ਕੇ ਮਿਣ ਲੇ ਬਾਈ ਜੀ, ਜਿਹੜਾ ਤਿਆਰ ਆ ਬਿਲਕੁਲ ਜਮਾ।
ਬਾਅਦ ਚ ਇਹ ਬਾਈ ਲੀਟਰ ਘੱਟ ਦੱਸਦੀ, ਕੰਮ ਜਮਾ ਤਸੱਲੀ ਵਾਲਾ ਦੱਸੀ ਪੂਰਾ।
ਮੈਂ ਕਿਹਾ ਬਾਈ ਜੀ ਆਪਾਂ ਦੱਸਿਆ ਚੌਦਾਂ ਨਿਕਲੂਗਾ ਪੰਦਰਾਂ।
ਠੀਕ ਹੈ ਜੀ। ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦੇਂਗਾ ਜੇ ਕੋਈ ਵੀਰ ਆਉਂਦਾ?
ਔਰ ਮੈਂ ਕਿਹਾ ਬਾਈ ਜੀ ਆਪਣੇ ਕੋਲੇ ਰਹਿਣ ਦਾ ਵੀ ਬਕਾਇਦਾ ਪ੍ਰਬੰਧ ਕੀਤਾ ਹੋਇਆ ਉੱਪਰ, ਕੋਈ ਆਪਣੇ ਭਰਾਵਾਂ ਦੇ ਜਿਹੜੇ ਆਉਣ ਵਾਲੇ ਹੈਗੇ ਆ, ਕੋਈ ਪਸ਼ੂ ਚੋ ਕੇ ਦੇਖਣ ਵਾਲੇ ਆ, ਤੇ ਜੇ ਇਹ
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ। ਵੀ ਮਤਲਬ ਰਹਿਣ ਸਹਿਣ ਦਾ, ਖਾਣ ਪੀਣ ਦਾ ਆਪਣੇ ਕੋਲੇ ਟੋਟਲ ਪ੍ਰਬੰਧ ਆ। ਦੋ ਡੰਗ ਚਾਰ ਡੰਗ, ਕੋਈ ਬੰਦਾ ਜਿੰਨੇ ਮਰਜ਼ੀ ਡੰਗ ਤਸੱਲੀ ਕਰ ਸਕਦਾ ਆਪਣੇ ਕੋਲੇ।
ਜਿੰਨੇ ਮਰਜ਼ੀ ਡੰਗ ਤਸੱਲੀ ਕਰ ਸਕਦਾ ਬਾਈ ਜੀ। ਬਹੁਤ ਜ਼ਿਆਦਾ ਚੰਗੀ ਝੋਟੀ ਹੈ, ਮੂੰਹੋਂ ਚਾਰ ਦੰਦ ਹੈ ਜੀ ਹਜੇ ਇਹ, ਮੂੰਹੋਂ ਕੱਚੀ ਝੋਟੀ ਹੈ ਬਾਈ ਜੀ, ਕੱਟੀ ਹੈ ਹਜੇ ਬਾਈ ਜੀ।
ਠੀਕ ਹੈ। ਅੱਛਾ, ਮੂੰਹੋਂ ਚਾਰ ਦੰਦ ਆ ਬਾਈ, ਕੱਚੀ ਆ ਝੋਟੀ ਜਮੀ ਹਜੇ ਤਾਂ। ਕਿੰਨੇ ਕੁ ਦੁੱਧ ਦੀ ਉਮੀਦ ਆ ਬਾਈ, ਮੈਲਾ ਝਾੜ ਕੇ ਕਿੱਥੇ ਜਾ ਸਕਦੀ ਆ?
ਇਹ ਦੁੱਧ ਜਾਣੀ ਕੋਈ ਸੋਲਾਂ ਲੀਟਰ ਦੇਊਗੀ ਬਾਈ।
ਅੱਛਾ ਜੀ,
ਇਹ ਆਪਾਂ ਝੋਟੀ ਹੈਗੀ ਆ ਬਾਈ, ਜਿਹੜੇ ਵੀਰ ਹੈਗੇ ਆਪਣੇ ਕੋਈ ਵੀਹ ਲੀਟਰ ਵਾਲੀਆਂ ਝੋਟੀਆਂ ਲੈਣ ਦੇ ਚਾਹਵਾਨ ਆ, ਜਿਹੜਿਆਂ ਨੂੰ ਇਹ ਆ ਵੀ ਵੀਹ ਲੀਟਰ ਮੱਝ ਦੁੱਧ ਨਹੀਂ ਦਿੰਦੀ ਗੀ।
ਹਾਂਜੀ, ਠੀਕ ਹੈ ਜੀ,
ਜੇ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਵੀ ਵੀਹ ਲੀਟਰ, ਜਾਂ ਜੇ ਕਿਸੇ ਦੇ ਆਪਾਂ ਲੈਣ ਜਾਈਏ ਬਾਈ, ਅਗਲਾ ਮੁੱਲ ਕਰਕੇ ਪੈਰ ਕੱਢ ਦਿੰਦਾ ਮਾੜੇ ਬੰਦੇ ਦੇ।
ਹਾਂਜੀ ਹਾਂਜੀ, ਠੀਕ ਹੈ ਜੀ,
ਸੋ ਇਹ ਉਹਨਾਂ ਵੀਰਾਂ ਵਾਸਤੇ ਆ ਬਈ। ਇਹ ਬਾਈ ਜੀ ਤੀਜੇ ਸੂਏ ਤੱਕ ਵੀਹ ਤੋਂ ਪਲੱਸ ਦੁੱਧ ਚਵਾਊਗੀ।
ਠੀਕ ਹੈ ਜੀ।
ਜੇ ਇਸ ਟਾਈਮ ਬਾਈ ਜੀ ਇਹਦੇ ਥੱਲੇ ਚੌਦਾਂ ਕਿਲੋ ਦੁੱਧ ਪੂਰਾ ਤਿਆਰ ਹੈ।
ਬਾਈ ਰੇਟ ਕੀ ਰਹੂਗਾ ਇਹਦਾ ਫਿਕਸ ਰੇਟ?
ਰੇਟ ਬਾਈ ਜੀ ਇਹਦਾ ਮੁੱਲ ਹੈਗਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ, ਵੀਹ ਹਜ਼ਾਰ ਰੁਪਈਆ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਏ। ਕਿੰਨੇ ਦੀ ਛੱਡ ਦਾਂਗੇ ਆਪਾਂ ਲਾਸਟ ਜਮੀ?
ਆਪਾਂ ਬਾਈ ਜੀ ਇਹ ਇੱਕ ਲੱਖ ਸਤਾਰਾਂ ਹਜ਼ਾਰ ਰੁਪਈਏ ਦੀ ਦੇ ਦਾਂਗੇ, ਉਹਦੇ ਵਿੱਚੋਂ ਬੰਦੇ ਦਾ ਕੋਈ ਆਏ ਗਏ ਦਾ ਮਾਣ ਤਾਣ ਵੀ ਕਰਾਂਗੇ ਜ਼ਰੂਰ।
ਸਤਾਰਾਂ ਹਜ਼ਾਰ। ਲੈ ਵੀ ਮਿੱਤਰੋ, ਬਾਈ ਨੇ ਐ ਸਮਝ ਲਓ ਇੱਕ ਧਮਾਕਾ ਹੀ ਕਰਤਾ, ਆਫਰ ਹੀ ਲਾਤੀ। ਐਡੀ ਵੱਡੀ ਝੋਟੀ ਹਰਿਆਣੇ ਚ ਲੈਣ ਵਗ ਜੀ ਆਪਾਂ, ਮੇਰਾ ਖਿਆਲ ਹੈ ਇੱਕ ਸੱਤਰ ਤੋਂ ਡੂਢ ਤੋਂ ਘੱਟ ਝੋਟੀ ਮਿਲਦੀ ਨਹੀਂ। ਤੇ ਬਾਕੀ ਬਾਈ ਨੇ ਜਿਹੜੀ ਵੱਡੀ ਗੱਲ ਆ ਵੀ ਦੁੱਧ ਦੀ ਜ਼ਿੰਮੇਵਾਰੀ ਦਿੱਤੀ ਆ ਦੋਸਤੋ ਚੌਦਾਂ ਕਿਲੋ ਦੀ, ਕਹਿੰਦਾ ਦੋ ਡੰਗ ਚਾਰ ਡੰਗ ਪੰਜ ਡੰਗ ਤੱਕ ਵੀ ਚੋ ਕੇ ਲਿਜਾ ਸਕਦੇ ਮੇਰੇ ਘਰੋਂ।
ਬਾਈ ਜੀ ਥਣਾਂ ਦੇ ਵਿੱਚ ਜਿਹੜੀ ਇਹਦੀ ਕੁਆਲਿਟੀ ਆ ਨਾ, ਇਹ ਹੋ ਸਕਦਾ ਪਹਿ ਜਾਣੀ ਕਿਸੇ ਸੇਵਾ ਵਾਲੇ ਭਰਾ ਕੋਲੇ ਚਲੀ ਜਾਵੇ ਤਾਂ ਇਹ ਸਤਾਰਾਂ ਕਿਲੋ ਵੀ ਦੇ ਦੇਵੇ, ਜਿਹੜੀ ਇਹਦੀ।
ਹਾਂਜੀ ਹਾਂਜੀ, ਠੀਕ ਹੈ, ਕਾਠ ਇਹ ਬਹੁਤ ਆ ਝੋਟੀ ਦਾ ਬਾਈ, ਬਾਕੀ ਸ਼ਕੀਨ ਬਹੁਤ ਆ ਝੋਟੀ, ਮਿਲਕ ਤੇ ਬਿਊਟੀ ਦੀ ਝੋਟੀ ਹੈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਝੋਟੀ ਆ ਬਾਈ, ਕੰਪੀਟੀਸ਼ਨ ਵਾਲੀ ਝੋਟੀ ਹੈਗੀ ਆ ਇਹ।
ਹਾਂਜੀ, ਠੀਕ ਹੈ ਜੀ। ਬਾਕੀ ਆ ਜਾਓ ਦੋਸਤੋ, ਦੋ ਨੰਬਰ ਵਾਲੀ ਝੋਟੀ ਦਿਖਾਉਂਦੇ ਆ ਤੁਹਾਨੂੰ। ਲੈ ਪੁੱਠਾ ਪੱਠਾ ਦਿਖਾ ਯਾਰ ਝੋਟੀ ਦਾ, ਚੜਾਈ ਚੜੂਈ ਬਹੁਤ ਹੈ ਝੋਟੀ ਦੀ, ਜਾਨ ਹੀ ਬਹੁਤ ਹੈ ਝੋਟੀ 'ਚ। ਇਹ ਕਿੰਨਵੇਂ ਸੂਏ ਬਾਈ?
ਇਹ ਬਾਈ ਜੀ ਦੂਜੇ ਸੂਏ ਸੂਈ ਆ ਝੋਟੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹ ਬਾਈ ਕੱਲ ਹੱਥ ਨੇ ਸੂਈ ਹੈ ਜੀ, ਕੱਲ ਸ਼ਾਮ ਨੂੰ।
ਅੱਛਾ, ਕੱਲ ਸ਼ਾਮ ਨੂੰ ਚੋਈ ਹੈ।
ਕੱਲ ਸ਼ਾਮ ਨੂੰ ਇਹਦਾ ਬੱਚਾ ਚੰਘਾ ਕੇ ਬਾਈ ਪੰਜ ਸਾਢੇ ਪੰਜ ਕਿਲੋ ਬੋਲਾ ਕੱਢਿਆ ਹੋਊਗਾ, ਸਾਢੇ ਪੰਜ ਛੇ ਕਿਲੋ ਦੇ ਕਰੀਬ ਅੱਜ ਸਵੇਰੇ ਇਹਦੇ ਥੱਲਿਓਂ ਬਾਈ ਬੋਲਾ ਕੱਢਿਆ ਹੋਊਗਾ ਇਹਦੇ ਚੋਂ, ਜਾਣੀ ਤਕਰੀਬਨ ਉਹਦੇ ਬੱਚਾ ਦੇਖ ਲਓ ਬਾਈ ਗਿੱਲੇ ਨਾੜੂ ਦੇ ਵਿੱਚ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲੈ ਬਈ ਨਾੜੂਆ ਦਿਖਾ ਦੀ ਬੱਚੇ ਦਾ, ਬਾਈ ਕਹਿੰਦਾ ਕੱਲ ਸ਼ਾਮ ਨੂੰ ਸੂਈ ਆ।
ਕੱਲ ਸ਼ਾਮ ਨੂੰ ਸੂਈ ਆ ਜੀ,
ਲੈ ਕਰਾ ਦੀ ਆਪਣੇ ਵਿਊਅਰਾਂ ਦੀ ਤਸੱਲੀ ਸਮਾਰ ਕੇ।
ਕੱਚਾ ਨਾੜੂ ਆ ਬਾਈ ਬੱਚੇ ਥੱਲੇ।
ਹਾਂਜੀ।
ਔਰ ਇਹਨੇ ਪਲੂਣ ਦਾ ਬਾਈ ਸੋਲਾਂ ਲੀਟਰ ਦੁੱਧ ਦਾ ਰਿਕਾਰਡ ਹੈ ਇਹਦਾ।
ਅੱਛਾ ਜੀ।
ਪਲੂਣ ਨੇ ਬਾਈ ਇਹਨੇ ਸੋਲਾਂ ਕਿਲੋ ਦੁੱਧ ਦਿੱਤਾ ਸੀ।
ਠੀਕ ਹੈ ਜੀ।
ਐਤਕੀ ਜਾਣੀ ਆਪਾਂ ਨੂੰ ਇਹਦੇ ਤੋਂ ਕੋਈ ਅਠਾਰਾਂ ਉੱਨੀ ਲੀਟਰ ਦੁੱਧ ਦੀ ਉਮੀਦ ਹੈਗੀ ਹੈ ਜਿਹੜੀ।
ਠੀਕ ਹੈ ਜੀ।
ਔਰ ਬਾਈ ਉਮੀਦ ਵੀ ਕਿਉਂ ਨਾ ਕਰੀਏ ਜੇ ਐਡੀ
ਬਾਕੀ ਬਾਕੀ ਸਿੰਗ ਸੁੰਗ ਵੀ ਚੰਗਾ ਲੱਗਿਆ ਝੋਟੀ ਨੂੰ, ਜਾਨ ਜੂਨ ਚੜਾਈ ਚੜੂਈ ਬਹੁਤ ਆ ਬਾਈ ਝੋਟੀ ਦੀ, ਹਨਾ।
ਬਹੁਤ ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਚੰਗੀ ਆ ਬਾਈ। ਜੇ ਐਡੀ ਝੋਟੀ ਨੇ ਅਠਾਰਾਂ ਉੱਨੀ ਲੀਟਰ ਦੁੱਧ ਨਾ ਦਿੱਤਾ ਬਾਈ ਤਾਂ ਦਊ ਕਿਹੜੀ?
ਲੈ ਵੀ ਝੋਟੀ ਬਾਈ ਤੇਰੀ ਇਹ ਵੀ ਪੂਰੀ ਜ਼ਬਰਦਸਤ ਆ, ਜਾਨ ਜੂਨ ਵਾਲੀ ਝੋਟੀ ਆ, ਚੰਗੀ ਝੋਟੀ ਆ ਇਹ ਵੀ ਪੂਰੀ।
ਘੋੜੇ ਵਰਗੀ ਹੈ ਬਾਈ, ਜੇ ਇਹਨੇ ਅਠਾਰਾਂ ਉੱਨੀ ਲੀਟਰ ਦੁੱਧ ਨਾ ਦਿੱਤਾ ਤਾਂ ਬਾਈ ਦਊ ਕਿਹੜੀ?
ਬਾਕੀ ਦੋਸਤੋ ਬਾਈ ਦੀ ਗੱਲ ਕੱਟ ਕੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਬਾਈ ਦੀ ਇੱਕ ਤਾਰੀਫ ਹੈ, ਇੱਕ ਤਾਂ ਬਾਈ ਦਾ ਰੇਟ ਜੈਨੂਅਨ ਹੁੰਦਾ ਬਿਲਕੁਲ, ਤੇ ਬਾਕੀ ਦੁੱਧ ਦੀ ਗਾਰੰਟੀ ਦਿੰਦਾ, ਤੇ ਜਾਨਵਰ ਬਾਈ ਚੰਗੇ ਹੀ ਲੈ ਕੇ ਆਉਂਦਾ ਦੋਸਤੋ।
ਬਾਈ ਜੀ ਮਾੜਾ ਜਾਨਵਰ ਲਿਆਉਣ ਦਾ ਕੋਈ ਮੇਰੇ ਹਿਸਾਬ ਨਾਲ ਤਾਂ ਲੱਗਦਾ ਨਹੀਂ ਵੀ ਕੋਈ ਬੈਨੀਫਿਟ ਆ, ਉਹਦੇ ਨੁਕਸਾਨ ਹੀ ਨੁਕਸਾਨ ਆ। ਜਿਹੜੀ ਪੰਦਰਾਂ ਕਿੱਲੋ ਤੋਂ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀ ਬਾਈ, ਜਿਹੜੀ ਪੰਦਰਾਂ ਕਿੱਲੋ ਤੋਂ ਘੱਟ ਵਾਲੀ ਆਪਾਂ ਲੈ ਕੇ ਆਉਂਦੇ ਆ, ਜੇ ਤੁਸੀਂ ਉਹਦੇ ਦੋ ਕਿੱਲੋ ਦੁੱਧ ਬੱਚੇ ਨੂੰ ਵੀ ਚੰਘਾ ਦੋਗੇ ਬਾਈ ਬਾਰਾਂ ਵਾਲੀ ਥੱਲਿਓਂ ਦੋ ਕਿੱਲੋ ਦੁੱਧ, ਤਿੰਨ ਵੀ ਚੰਘਾਤਾ, ਡੇਢ ਕਿੱਲੋ ਸਵੇਰੇ ਚੰਘਾਤਾ, ਡੇਢ ਸ਼ਾਮ ਨੂੰ, ਤੇ ਤੁਸੀਂ ਅੱਠ ਨੌ ਕਿੱਲੋ ਦੁੱਧ ਤਾਂ ਬਾਈ ਆਪਦਾ ਖਰਚਾ ਹੀ ਪੂਰਾ ਕਰਦੀਆਂ ਇਹ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਸੋ ਜਿਹੜੀ ਬਾਰਾਂ ਕਿੱਲੋ ਤੱਕਰ ਦੁੱਧ ਵਾਲੀ ਆ ਬਾਈ, ਪੰਦਰਾਂ ਤੋਂ ਘੱਟ ਵਾਲੀ ਉਹ ਜਿਹੜੀ ਝੋਟੀ ਆ ਉਹ ਬੰਦੇ ਨੂੰ ਖਾਂਦੀ ਆ, ਤੇ ਜਿਹੜੀ ਪੰਦਰਾਂ ਪਲੱਸ ਵਾਲੀ ਆ ਬਾਈ ਜਾਂ ਪੰਦਰਾਂ ਕਿੱਲੋ ਦੁੱਧ ਦਿੰਦੀ ਆ ਉਹ ਉਹਨੂੰ ਬੰਦਾ ਖਾਂਦਾ।
ਹਾਂਜੀ ਹਾਂਜੀ, ਉਹ ਤਾਂ ਹੈ। ਅੱਛਾ ਜੀ। ਹਾਂਜੀ। ਬਾਕੀ ਗੱਲ ਬਾਈ ਸ਼ੌਂਕ ਦੀ ਹੈ ਹਨਾ, ਸੇਵਾ ਸੰਭਾਲ ਦੀ ਗੱਲ ਹੈ।
ਬਾਕੀ ਬਾਈ ਜੀ ਹਰ ਇੱਕ ਬੰਦੇ ਦਾ ਅਲੱਗ-ਅਲੱਗ ਜਿਹੜਾ ਟੇਸਟ ਹੈ ਬਾਈ।
ਹਾਂਜੀ
ਕਿਸੇ ਬੰਦੇ ਨੂੰ ਬਾਈ ਕੋਈ ਕਿਸੇ ਨੂੰ ਨੀਲੀ ਰਾਵੀ ਦੇ ਵਿੱਚ ਇੰਟਰਸਟ ਆ, ਕਿਸੇ ਬੰਦੇ ਨੂੰ ਇਹ ਆ ਵੀ ਜਿਨ੍ਹਾਂ ਦਾ ਡੇਅਰੀ ਫਾਰਮ ਹੈ ਬਾਈ, ਉਹ ਅਗਲਾ ਕਹਿੰਦਾ ਬਾਈ ਆਪਾਂ ਦਸ ਕਿੱਲੋ ਤੋਂ ਉੱਪਰ ਵਾਲੀ ਲੈਣੀ ਨਹੀਂ, ਅਸੀਂ ਦਸ ਵਾਲੀਆਂ ਸੱਠ ਸੱਤਰ ਹਜ਼ਾਰ ਰੁਪਏ ਦੀ ਲੈ ਕੇ ਅਸੀਂ ਚੋ ਕੇ ਤੀਹ ਹਜ਼ਾਰ ਦੀ ਦੇਣੀ ਆ, ਦੋ ਨੰਬਰ 'ਚ ਵੇਚਣੀ ਆ ਵੀ ਸਾਨੂੰ ਉਹਨਾਂ ਦੇ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਬਾਈ ਦਸ ਬਾਰਾਂ ਕਿੱਲੋ ਵਾਲੀਆਂ ਝੋਟੀਆਂ ਤੇ ਪੰਦਰਾਂ ਸੋਲਾਂ ਵਾਲੀਆਂ 'ਚ ਮਤਲਬ ਕੀ ਫਰਕ ਹੈ, ਕਿੰਨਾ ਕੁ ਡਿਫਰੈਂਸ ਹੈ ਇਹਨਾਂ 'ਚ? ਦੁੱਧ ਦਾ ਤਾਂ ਕਹਿੰਦੇ ਦੋ ਕੁ ਕਿੱਲੋ ਦੀ ਫਰਕ ਪੈਂਦਾ।
ਦੁੱਧ ਦਾ ਤਾਂ ਬਾਈ ਦੋ ਕਿੱਲੋ ਦਾ ਹੀ ਫਰਕ ਪੈਂਦਾ, ਪਰ ਬਾਰਾਂ ਕਿੱਲੋ ਬਾਈ ਕੋਈ ਮਾਈ ਦਾ ਲਾਲ ਇਹ ਹੈ ਵੀ ਜਿਹੜਾ ਜਿਵੇਂ ਤੁਸੀਂ ਕੋਈ ਪਲੇਅਰਾਂ ਦੇ ਵਿੱਚ ਲਾ ਲਓ ਬਈ, ਜਿਹੜੇ ਨੇ ਤਾਂ ਬਾਈ ਜਨਮ ਸਮੇਂ ਤੋਂ ਲੈ ਕੇ ਪਿਓ ਨੇ ਚੰਗੀ ਮਾਂ ਪਿਓ ਨੇ ਪਰਵਰਿਸ਼ ਕੀਤੀ ਹੁੰਦੀ ਹੈ ਬਾਈ, ਮੱਲ ਉਹੀ ਬਣਦਾ ਵੱਡਾ ਹੋ ਕੇ, ਉਹੀ ਖਾੜਿਆਂ 'ਚ ਜਾ ਕੇ ਢਾਉਂਦਾ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਜਿਹੜਾ ਕੋਈ ਖੇਡਾਂ ਦੇ ਦਿਨਾਂ 'ਤੇ ਆ ਕੇ ਮਿਹਨਤ ਕਰਨ ਲੱਗ ਜਾਵੇ, ਕੋਈ ਮੈਂ ਨਹੀਂ ਦੇਖਿਆ ਵੀ ਕੋਈ ਉਹ ਮਾਂ ਦਾ ਪੁੱਤ ਕੋਈ ਸਟਾਰ ਬਣਿਆ ਹੋਊਗਾ।
ਠੀਕ ਹੈ ਜੀ।
ਸੋ ਜਿਨ੍ਹਾਂ ਦੇ ਬਾਈ ਇਹਨਾਂ ਦੇ ਕੋਈ ਐਡੀ ਝੋਟੀ ਬਾਈ ਹੁਣ ਕੋਈ ਚਾਰ ਪੰਜ ਲੱਖ ਰੁਪਈਆ ਖਾ ਕੇ ਤਿਆਰ ਹੁੰਦੀ ਆ, ਤੇ ਇਹਦੀ ਜੇ ਜਨਮ ਸਮੇਂ ਤੋਂ ਮਿਹਨਤ ਕੀਤੀ ਹੋਈ ਆ ਬਾਈ, ਇਹ ਤੇ ਇਹਦੀ ਪਰਵਰਿਸ਼ ਅੱਛੀ ਵਧੀਆ ਹੋਈ ਹੋਈ ਆ, ਕਿਸੇ ਖਾਨਦਾਨੀ ਪਰਿਵਾਰ ਨੇ ਸਾਂਭੀ ਆ ਝੋਟੀ ਤਾਂ ਬਾਈ ਇਹ ਐਡੀ ਹੋਈ ਆ, ਤੇ ਨਹੀਂ ਐਡੀਆਂ ਝੋਟੀਆਂ ਘਰ ਘਰ ਨਹੀਂ ਜੰਮਦੀਆਂ।
ਹਾਂਜੀ ਹਾਂਜੀ, ਉਹ ਤਾਂ ਹਾਂਜੀ। ਬਾਕੀ ਬਾਈ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਬਾਈ ਜੀ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਈਆ ਜੀ।
ਇੱਕ ਤੀਹ। ਕਿੰਨੇ ਦੀ ਹੋ ਜੂ ਲਾਸਟ?
ਇੱਕ ਇਹ ਸਵਾ ਦੀ ਦੇ ਦਾਂਗੇ ਬਾਈ, ਜੇ ਤੈਂ ਕਹਤਾ ਸਵਾ ਦੀ ਦੇ ਦਿਆਂਗੇ ਯਾਰ।
ਸਵਾ ਦੀ ਹੋ ਜੂ? ਹੈਂ, ਸਵਾ ਦੀ ਹੋ ਜੂ ਦੋਸਤੋ। ਐਡੀ ਝੋਟੀ ਹੈ, ਪੂਰੀ ਡਬਲ ਹੈ ਝੋਟੀ, ਨਿੱਗਰ ਹੈ। ਬਾਕੀ ਦੁੱਧ ਦੱਧ ਵਾਲੀ ਬਾਈ ਦੀ ਜ਼ਿੰਮੇਵਾਰੀ ਹੈ।
ਜਿਹੜੀ ਦੇ ਵਿੱਚੋਂ ਸਵਾ ਦੇ ਵਿੱਚ ਬਾਈ ਇਹ ਸਵਾ ਦੀ ਹੋ ਜੂਗੀ, ਸਵਾ ਚੋਂ ਇਹਦਾ ਸਿਰਫ ਆਏ ਗਏ ਬੰਦੇ ਦਾ ਮਾਣ ਤਾਣ ਛੋੜ ਹੀ ਹੋਊਗੀ, ਕੋਈ ਹਜ਼ਾਰ ਕਰਾ ਲੇ ਭਰਾ, ਕੋਈ ਪੰਜ ਸੌ ਕਰਾ ਲੇ।
ਲੈ ਬਾਈ ਨੂੰ ਸਵਾ ਕਹਿਤਾ, ਬਾਈ ਨੇ ਛਾਲ ਜੀ ਮਾਰੀ ਜਦੋਂ ਆਪਾਂ ਨੇ ਸਵਾ ਕਿਹਾ। ਫਿਰ ਬਾਈ ਕਹਿੰਦਾ ਹੁਣ ਛੋਟ ਛੱਪਾ ਹੀ ਕਰਾਂਗੇ, ਕੋਈ ਕਿਰਾਏ ਵਾਲੀ ਝਾਕ ਨਾ ਕਹਿੰਦਾ ਇਹਦੇ ਚੋਂ ਕਰਿਓ। ਤੇ ਬਾਕੀ ਆ ਤਿੰਨ ਨੰਬਰ ਵਾਲੀ ਝੋਟੀ ਵੀ ਦਿਖਾ ਦੇ ਸੰਧੂ ਬਾਜੀ।
ਇਹ ਵੀ ਬਾਈ ਜੀ ਪਲੂਣ ਝੋਟੀ ਹੈ।
ਇਹਨੂੰ ਖੋਲੇ ਨਾ ਜੀ। ਤਿੰਨ ਨੰਬਰ ਵਾਲੀ ਝੋਟੀ ਦੇਖ ਸਕਦੇ ਹੋ ਦੋਸਤੋ, ਜਦੋਂ ਤੁਰੂਗੀ ਇਹਦੀ ਜੱਜਮੈਂਟ ਕਰ ਲਓ। ਮੇਰਾ ਖਿਆਲ ਹੈ ਇਹ ਵੀ ਤਾਜ਼ੀ ਸੂਈ ਆ ਬਾਈ।
ਹਾਂ ਬਾਈ, ਇਹਦਾ ਵੀ ਬੱਚੇ ਦਾ ਇੱਧਰ ਦੀ ਕੱਢ ਲਓ ਡੈਡੀ ਜੀ, ਕੰਧ ਨਾਲ ਨਾ ਘਿਸੜ ਜੇ ਨਾ, ਨਿੰਮ ਦੇ ਨਾਲ ਛਿੱਲੀ ਨਾ ਜਾਵੇ। ਇਹਦਾ ਬੱਚੇ ਦਾ ਗਿੱਲਾ ਨਾੜੂ ਹੈ ਜੀ।
ਬਾ ਕਮਾਲ ਕੱਟੀ ਇਹਦੇ ਮਗਰ ਬਾਈ।
ਕੱਟੀ ਹੈ ਜੀ
ਇਹਨੂੰ ਇਹ ਕਦ ਸੂਈ ਆ ਫਿਰ?
ਇਹ ਬਾਈ ਜੀ, ਕੱਲ ਸ਼ਾਮ ਨੂੰ ਹੀ ਇਹ ਸੂਈ ਹੈ।
ਅੱਛਾ ਜੀ, ਹਾਂਜੀ
ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਬਾਈ ਆਪਣੇ, ਬਾਕੀ ਚਲੋ ਹਰ ਇੱਕ ਬੰਦੇ ਦੇ ਕਰਮ ਹੁੰਦੇ ਆ।
ਹਾਂਜੀ।
ਇਹ ਕੱਲ ਬਾਈ ਜੀ ਆਪਣੇ ਘਰੇ ਸੰਤਾਲੀਵੀਂ ਝੋਟੀ ਸੂਈ ਹੈ ਜਦੋਂ ਦੇ ਆਪਾਂ ਪਸ਼ੂ ਰੱਖਣ ਲੱਗੇ ਆ, ਔਰ ਸੰਤਾਲੀਵੀਂ ਉਹ ਕੱਟੀ ਆਈ ਹੈ ਬਾਈ ਆਪਣੇ ਘਰੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਬਾਈ,
ਜਿਹੜੀ ਮੱਝ ਆਪਣੇ ਘਰੇ ਸੂਈ ਹੈ ਬਾਈ, ਉਹਨੇ ਕੱਟੀ ਉਹ ਦਿੱਤੀ ਹੈ, ਕੱਟੀਆਂ ਹੀ ਦਿੱਤੀਆਂ ਨੇ ਬਾਈ ਸਾਰੀਆਂ ਨੇ।
ਕੱਟੀਆਂ ਹੀ ਦਿੱਤੀਆਂ ਨੇ ਸਾਰੀਆਂ। ਫਿਰ ਬਾਈ ਤੂੰ ਐਂ ਕਰਿਆ ਕਰ ਯਾਰ, ਸਾਰੀ ਘਰੇ ਸਵਾ ਲਿਆ ਕਰ ਯਾਰ, ਆਪਣੇ ਬੰਦਿਆਂ ਦਾ ਫਾਇਦਾ ਹੋ ਜਾ ਕਰੂ, ਨਾਲ ਨਾਲ ਕੱਟੀ ਮਿਲ ਜਾ ਕਰੂ ਇੱਕ।
ਬਾਈ ਆਪਾਂ ਤਾਂ ਬਾਈ ਕਹਿੰਦੇ ਆ ਵੀ ਕੁਦਰਤੀ ਗੱਲ ਹੈ ਬਾਈ, ਮੈਂ ਜ਼ਿਆਦਾ ਗੱਭਣ ਮੱਝ ਲੈ ਕੇ ਹੀ ਜ਼ਿਆਦਾ ਖੁਸ਼ ਆ ਵੀ ਮੇਰੇ ਘਰੇ ਸੂਵੇ ਆ ਕੇ ਔਰ ਮੇਰੀਆਂ ਅੱਖਾਂ ਸਾਹਮਣੇ ਅੰਦਰੋਂ ਸਾਫ਼ ਹੋਵੇ ਬਾਈ, ਜੇਰ ਪਵੇ।
ਅੱਛਾ ਜੀ,
ਤੇ ਨਹੀਂ ਕਈ ਵਾਰੀ ਇਹ ਵੀ ਹੋ ਜਾਂਦਾ ਬਾਈ ਵੀ ਕਿਸੇ ਦੇ ਹੈਗਾ ਵੀ ਮਾਲਕਾਂ ਨੂੰ ਨਹੀਂ ਪਰਖ ਹੁੰਦੀ ਵੀ ਜੇਰ ਪੂਰੀ ਪੈ ਗਈ ਜਾਂ ਰਹਿ ਗਈ ਪਸ਼ੂ ਦੇ ਅੰਦਰ।
ਹਾਂਜੀ ਹਾਂਜੀ, ਠੀਕ ਹੈ ਜੀ।
ਕਈ ਵਾਰੀ ਰਹੀ ਜੇਰ ਨੂੰ ਵੀ ਬੰਦਾ ਕਹਿ ਦਿੰਦਾ ਬਾਈ ਜੀ ਪੈ ਗਈ।
ਹਾਂਜੀ ਹਾਂਜੀ, ਇਹ ਇਹ ਸਭ ਤੋਂ ਵੱਡੀ ਗੱਲ ਹੈ ਜੀ।
ਇਹ ਸਭ ਤੋਂ ਵੱਡੀ ਗੱਲ ਆ। ਸੋ ਇਸੇ ਕਰਕੇ ਬਾਈ ਮੈਂ ਜ਼ਿਆਦਾ ਗੱਭਣ ਮੱਝ ਲੈ ਕੇ ਖੁਸ਼ ਆ ਵੀ ਮੇਰੇ ਘਰੇ ਸੂਵੇ ਤੇ ਮੇਰੀਆਂ ਅੱਖਾਂ ਸਾਹਮਣੇ ਉਹਦੀ ਜੇਰ ਪਵੇ ਬਾਈ, ਤੇ ਮੈਂ ਕਿਸੇ ਨੂੰ ਵੇਚਾਂ ਆਪਦੀ ਤਸੱਲੀ ਕਰਾ ਕੇ ਵੇਚਾਂ ਪੂਰੀ ਅਗਲੇ ਦੀ, ਵੀ ਕੋਈ ਕੱਲ ਨੂੰ ਬੰਦਾ ਬਾਈ ਮੈਨੂੰ ਫੋਨ ਕਰਕੇ ਲਾਂਭਾ ਦਿੰਦਾ ਨਾ ਰਹਿ ਜੇ।
ਠੀਕ ਹੈ ਜੀ। ਬਾਈ ਉਹਦਾ ਤਿੰਨ ਨੰਬਰ ਵਾਲੀ ਝੋਟੀ ਜਿਹੜੀ ਆਪਾਂ ਹੁਣ ਚਲਾਈ ਦੀ ਰੇਟ ਕੀ ਰਹੂਗਾ ਉਹਦਾ?
ਉਹਦਾ ਬਾਈ ਜੀ ਮੁੱਲ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਜੀ, ਸਵਾ ਲੱਖ, ਇੱਕ ਬਾਈ ਦੀ ਦੇ ਦਾਂਗੇ ਜੀ।
ਕਿੰਨੇ ਦੀ ਹੋ ਜੂਗੀ? ਇੱਕ ਲੱਖ ਬਾਈ ਦੀ, ਇੱਕ ਵੀਹ ਦੀ ਹੋ ਜੂਗੀ ਮਿੱਤਰੋ, ਪਰ ਉਹਦੇ ਚ ਬਾਈ ਛੋਟ ਛੂਟ ਹੀ ਕਰੂਗਾ, ਦੋ ਕੁ ਹਜ਼ਾਰ ਰੁਪਏ ਉੱਤੇ ਬਾਈ ਹੁਰੀ ਰੱਖ ਲੈਂਦੇ ਨੇ ਵੀ, ਕਿਉਂਕਿ ਬੰਦੇ ਫੋਨ ਤੇ ਪੁੱਛ ਲੈਂਦੇ ਨੇ ਬਾਈ ਮੁੱਲ, ਅਗਲਾ ਕਹਿੰਦਾ ਸਵਾ ਹਜ਼ਾਰ ਆ, ਬਾਈ ਦੇਵੇਂਗਾ ਕਿੰਨੇ ਦੀ ਆ ਨਾ, ਫਿਰ ਭੋਰਨ ਲੱਗ ਜਾਂਦੇ ਨੇ। ਬਾਈ ਕਹਿੰਦਾ ਤਾਂ ਕਰਕੇ ਹਜ਼ਾਰ ਦੋ ਹਜ਼ਾਰ ਰੁਪਈਆ ਉੱਤੇ ਰੱਖਣਾ ਲੱਗਦਾ ਫਿਰ।
ਬਿਲਕੁਲ ਬਾਈ, ਆਪਣੀ ਬੇਨਤੀ ਬਾਈ ਇੱਕ ਇਹ ਵੀ ਹੈ, ਦੇਖੋ ਆਪਾਂ ਨੂੰ ਨਾ ਤਾਂ ਕਿਸੇ ਭਰਾ ਦੀ ਜੇਬ 'ਚ ਜੇ ਕਿਸੇ ਦੀ 'ਚ ਜ਼ਿਆਦਾ ਪੈਸੇ ਆ, ਨਾ ਤਾਂ ਆਪਾਂ ਨੂੰ ਉਹਦੀ ਭੁੱਖ ਹੈ ਬਾਈ।
ਠੀਕ ਹੈ ਜੀ।
ਸੋ ਆਪਾਂ ਸਮਝਦਾ ਵੀ ਜੇ ਕੋਈ ਭਰਾ ਆਪਣੇ ਤੋਂ ਲੈ ਕੇ ਜਾਂਦਾ ਇਹਨਾਂ ਨੂੰ, ਤਾਂ ਸੋ ਵੀਰ ਸ਼ੌਂਕ ਵਾਲਾ ਹੀ ਲੈ ਕੇ ਜਾਵੇ ਜਿਹਨੂੰ ਸ਼ੌਂਕ ਹੈ, ਜਿਹੜੇ ਨੇ ਲਿਜਾ ਕੇ ਸਾਂਭਣੀਆਂ।
ਹਾਂਜੀ, ਠੀਕ ਹੈ,
ਜਿਹੜੇ ਕਿਸੇ ਹੁਣ ਭਰਾ ਨੇ ਲਿਜਾ ਕੇ ਕਿਸੇ ਨੇ ਦਰਖਤ ਥੱਲੇ ਬੰਨ੍ਹਤੀ ਜਾਂ ਕਿਸੇ ਨੇ ਲਿਜਾ ਕੇ ਖੁਰਣੀ ਦੇ ਨਾਲ ਬੰਨ੍ਹਤੀ ਬਾਈ, ਤੇ ਮੁੜ ਕੇ ਬਈ ਕੋਈ ਭਾਈਆਂ ਦੇ ਸਿਰ ਤੇ, ਕੋਈ ਨੌਕਰਾਂ ਦੇ ਸਿਰ ਤੇ ਛੱਡਤੀਆਂ ਬਾਈ, ਉੱਥੇ ਇਹਨਾਂ ਨੇ ਦੁੱਧ ਨਹੀਂ ਦੇਣਾ।
ਠੀਕ ਹੈ ਜੀ।
ਸੋ ਜਿਹੜਾ ਵੀਰ ਜਾ ਕੇ ਇਹਨਾਂ ਦੀ ਆਪ ਹੱਥੀਂ ਪਰਵਰਿਸ਼ ਕਰ ਸਕਦਾ, ਆਪ ਚੁਆਈ ਕਰ ਸਕਦਾ ਦੇਖ ਕੇ, ਕਿਉਂਕਿ ਮਾਲਕ ਨੂੰ ਬਾਈ ਚੁਆਈ ਕਰਕੇ ਪਤਾ ਲੱਗ ਜਾਂਦਾ ਵੀ ਅੱਜ ਇਹਨੇ ਕਿੰਨਾ ਦੁੱਧ, ਕਿੰਨਾ ਇਹਨੂੰ ਦਾਣਾ ਵੱਧ ਪਾਇਆ ਸੀ ਤੇ ਕਿੰਨਾ ਇਹਨੇ ਦੁੱਧ ਵੱਧ ਦਿੱਤਾ।
ਹਾਂਜੀ ਹਾਂਜੀ ਦੋਸਤੋ, ਇਹ ਬਾਈ ਦੀ ਵਜਨਦਾਰ ਗੱਲ ਹੈ, ਕਹਿੰਦਾ ਜਦੋਂ ਆਪਾਂ ਨੌਕਰਾਂ ਦੇ ਸਿਰ ਤੇ ਕੋਈ ਵੀ ਜਾਨਵਰ ਛੱਡ ਦਿੰਦੇ ਆ, ਕਿਉਂਕਿ ਉਹਨਾਂ ਨੇ ਵਿਚਾਰਿਆਂ ਨੇ ਚੋ ਕੇ ਕੰਮਕਾਰ 'ਚ ਬਹੁਤ ਬਿਜ਼ੀ ਹੁੰਦੇ ਨੇ, ਉਹ ਵੀ ਚੋ ਕੇ ਬਾਲਟੀ ਐਂ ਜਾ ਕੇ ਫੜਾ ਦਿੰਦੇ ਨੇ।
ਸੋ
ਬਾਈ ਦੀ ਇੱਕ ਆਦਤ ਆ, ਬਾਈ ਕਹਿੰਦਾ ਆਪਾਂ ਡੇਲੀ ਕੰਡਾ ਲਾਉਣੇ ਆ ਬਾਈ, ਹੈਂ ਡੇਲੀ ਦੁੱਧ ਜੋਖਦਾ।
ਡੇਲੀ ਡੇਲੀ ਬਾਈ, ਡੇਲੀ ਚੋ ਕੇ ਦਾਣਾ ਵੀ ਬਾਈ ਇਹਨਾਂ ਨੂੰ ਜੋਖ ਕੇ ਪਾਉਣਾ ਅਸੀਂ, ਤੂੜੀ ਤਿੱਕਰ ਇਹਨਾਂ ਨੂੰ ਜੋਖ ਕੇ ਪਾਉਣੀ ਹੈ ਤੇ ਡੇਲੀ ਇਹਨਾਂ ਦਾ ਦੁੱਧ ਜੋਖਣਾ ਬਾਈ।
ਠੀਕ ਹੈ, ਠੀਕ ਹੈ ਜੀ। ਬਾਈ ਇੱਕ ਹੁਣ ਲਾਸਟ ਸਵਾਲ ਹੈ, ਫਿਰ ਬੜਾ ਲੰਬਾ ਹੋ ਜਾਂਦਾ ਕੰਮ, ਆਪਣੇ ਬੰਦੇ ਵੀ ਕਹਿੰਦੇ ਨੇ ਵੀਡੀਓ ਲੰਬੀ ਕਰਦਾ ਨੇ ਉਹ।
ਗੱਲ
ਬਾਈ ਇਹਨੂੰ ਪਾਉਣਾ ਕੀ ਆ, ਖੁਰਾਕ ਦੱਸ ਦੇ।
ਬਾਈ ਖੁਰਾਕ ਤਾਂ ਆਪਣੀ ਹੈਗੀ ਇਹਨਾਂ ਨੂੰ ਬਈ ਜਿੱਦਾਂ ਸਰ੍ਹੋਂ ਦੀ ਖਲ ਹੋ ਗਈ ਬਾਈ, ਬੜੇਮਿਆਂ ਦੀ ਖਲ ਹੋ ਗਈ।
ਹਾਂਜੀ, ਜਮਾ ਤਾਜ਼ੇ ਡੰਗਰ ਦੀ ਖੁਰਾਕ ਦੱਸ ਦਿਓ ਬਾਈ, ਜਿਹੜਾ ਜਮਾ ਤਾਜ਼ਾ ਸੂੰਦਾ ਡੰਗਰ ਆ।
ਜਮਾ ਤਾਜ਼ੇ ਡੰਗਰ ਨੂੰ ਬਾਈ ਜਿਵੇਂ ਆ ਇੱਕ ਇੱਕ ਦਿਨ ਦੀਆਂ ਸੂਈਆਂ ਹੋਈਆਂ ਨੇ, ਇਹਨਾਂ ਨੂੰ ਸਿਰਫ ਇੱਕ ਕਿਲੋ ਬੜੇਮਿਆਂ ਦੀ ਖਲ, ਅੱਧਾ ਕਿਲੋ ਸਰ੍ਹੋਂ ਦੀ ਖਲ ਭਿਉਂ ਕੇ ਡੇਢ ਕਿਲੋ ਤੂੜੀ ਦੇ ਉੱਤੇ ਬਾਈ ਅਸੀਂ ਪਾ ਦੇਣੀ ਹੈਗੀ ਆ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਔਰ ਉਹ ਪਾ ਕੇ ਇਹਨਾਂ ਨੇ ਜਿੰਨੀ ਖਾ ਲਈ ਉੱਪਰੋਂ ਖਾ ਲਈ ਬਾਈ, ਜਿਹੜੀ ਥੱਲੇ ਤੂੜੀ ਰਹਿ ਗਈ ਉਹਦੇ ਵਿੱਚ ਅਸੀਂ ਇਹਨਾਂ ਨੂੰ ਪੰਜ ਪੰਜ ਸੱਤ ਸੱਤ ਕਿਲੋ ਹਰਾ ਰਲਾ ਦੇਣਾ ਹੈਗਾ।
ਹਾਂਜੀ, ਮਤਲਬ ਹਫਤੇ ਦੀ ਸੂਈ ਤੱਕ ਇਹ ਖੁਰਾਕ ਚੱਲਦੀ ਹੈ।
ਜਿੰਨਾ ਦਿਨ ਬਾਈ ਖਾਲੀ ਨਹੀਂ ਕਰਦੇ ਆਪਾਂ।
ਠੀਕ ਹੈ ਜੀ।
ਜਦੋਂ ਇਹ ਖਾਲੀ ਕਰਕੇ ਬਾਈ ਦੁੱਧ ਤੇ ਸਟਾਰਟ ਹੋਣ ਲੱਗੀ, ਉਸ ਤੋਂ ਬਾਅਦ ਅਸੀਂ ਨਾਲ ਇਹਨੂੰ ਅੱਧਾ ਕਿਲੋ ਰਿੱਝ ਕੇ ਲੇਟੀ ਸ਼ੁਰੂ ਕਰ ਦੇਣੀ ਹੈ ਰਿੰਨੀ ਵੀ, ਅੱਧਾ ਕਿਲੋ ਸਵੇਰੇ, ਅੱਧਾ ਕਿਲੋ ਸ਼ਾਮ ਨੂੰ ਖਲਾਂ ਦੇ ਨਾਲ ਲੇਟੀ ਪਾਉਣ ਲੱਗ ਜਾਣਾ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਫਿਰ ਦੁੱਧ ਦੇ ਹਿਸਾਬ ਨਾਲ ਵਧਾਈ ਜਾਂਦੇ ਫੀਡ।
ਹਾਂਜੀ, ਦੁੱਧ ਦੇ ਨਾਲ ਵਧਾਈ ਜਾਂਦੇ ਆ। ਜਦੋਂ ਫਿਰ ਬਾਈ ਇਹ ਦੁੱਧ ਤੇ ਚੱਲ ਪਈ, ਦਸ ਦਿਨ ਹੋ ਗਏ ਇਹਨੂੰ ਸੂਈ ਨੂੰ, ਦੁੱਧ ਤੇ ਤੁਰ ਪਈ, ਫਿਰ ਨਾਲ ਜਿਹੜੀ ਇਹਦੇ ਬਣਾਈ ਹੋਈ ਫੀਡ ਸਟਾਰਟ ਕਰ ਦੇਣੀ ਆ।
ਹਾਂਜੀ। ਹਾਂਜੀ।
ਇੱਕ ਆਪਾਂ ਦੋਨਾਂ ਖਲਾਂ ਦੇ ਵਿੱਚ ਬਾਈ ਇਹਦੇ ਛੋਲਿਆਂ ਦਾ ਖੰਡਾ ਤੇ ਭਿੱਜੀ ਹੋਈ ਅੱਧਾ ਕਿਲੋ ਲੇਟੀ ਹੈ ਜਿਹੜੀ, ਉਹ ਅਸੀਂ ਰਿੰਨੇ ਨਹੀਂ ਛੱਡ ਦੇਣੀ ਆ, ਫਿਰ ਭਿਉਂ ਕੇ ਸ਼ੁਰੂ ਕਰ ਦੇਣੀ ਆ ਬਾਈ ਇਹਨਾਂ ਨੂੰ ਪਾਉਣੀ।
ਹਾਂਜੀ। ਠੀਕ ਹੈ ਜੀ।
ਤੇ ਹੋਰ ਕੋਈ ਨਾਲ ਜਿੱਦਾਂ ਜਿਹੜੀ ਕੋਈ ਆਪਾਂ ਨੂੰ ਲੱਗੇ ਵੀ ਕੋਈ ਘੱਟ ਖਾ ਰਹੀ ਹੈਗੀ ਆ, ਉਹਦਾ ਆਪਾਂ ਕੋਈ ਅੰਦਰੋਂ ਬਾਈ ਜਿਵੇਂ ਲੀਵਰ ਦੀਆਂ ਦਵਾਈਆਂ, ਕੋਈ ਲਿਵ ਫਿਫਟੀ ਟੂ, ਬਰੋਟਨ ਵਗੈਰਾ ਇਹਨਾਂ ਨੂੰ ਦੇਣੀ ਪੈਂਦੀ ਆ ਬਾਈ ਦੁੱਧ ਵਾਲੀਆਂ ਮੱਝਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਬਾਈ ਜੀ, ਹੁਣ ਆਪਣਾ ਨੰਬਰ ਬੋਲ ਦਿਓ ਤੁਸੀਂ ਇੱਕ ਵਾਰੀ ਫਿਰ।
ਨੰਬਰ ਬਾਈ ਜੀ ਆਪਣਾ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਬਿਆਲੀ ਤੇਰਾਂ, nine eight seven six three zero four two one three.
ਦੋ
Dalla ਪਿੰਡ ਹੈ ਬਾਈ ਜੀ ਆਪਣਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਗੁਰਦੁਆਰਾ ਮਹਿਦੀਆਣਾ ਸਾਹਿਬ ਦਸਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉਹ ਵੀ ਆਪਣੇ ਘਰ ਤੋਂ ਬਾਈ ਜੀ ਦਸ ਕਿਲੋਮੀਟਰ ਹੈ। ਔਰ ਗੁਰਦੁਆਰਾ ਨਾਨਕਸਰ ਕਲੇਰਾਂ ਠਾਠ ਬਾਬਾ ਨੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜਿਹੜੀ, ਉਹ ਵੀ ਆਪਣੇ ਘਰ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਹੈਗੀ ਆ।
ਬਾਕੀ ਬਾਕੀ ਦੋਸਤੋ, ਬਾਈ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ, ਉਹੀ ਮਨ ਖੁਸ਼ ਹੋ ਜਾਂਦਾ ਜਦੋਂ, ਕਿਉਂਕਿ ਤਾਂ ਕਰਕੇ ਆਪਾਂ ਡੇਢ ਦੋ ਸੌ ਕਿਲੋਮੀਟਰ ਬਾਈ ਕੋਲ ਆਉਂਦੇ ਹਾਂ।
ਜਗਰਾਉਂ
ਪਹਿਲਾਂ ਵੀ ਬਾਈ ਦੀ ਆਪਣੇ ਚੈਨਲ ਤੇ ਆਈ ਤੀ ਵੀਡੀਓ, ਤੇ ਬਾਕੀ ਰਿਸਪੌਂਸ ਚੰਗਾ ਰਿਹਾ ਬਾਈ ਵੀਡੀਓ ਦਾ।
ਬਾਈ ਜੀ ਰਿਸਪੌਂਸ ਬਹੁਤ ਵਧੀਆ ਰਿਹਾ, ਬੜੇ ਵੀਰ ਭਰਾਵਾਂ ਨੇ ਆਪਣੇ ਨੇ ਫੋਨ ਕੀਤੇ ਔਰ ਬੜੇ ਪਸ਼ੂ ਉਹ ਤਿੰਨ ਤਾਂ ਉਸੇ ਦਿਨ ਪਹਿਲੇ ਦਿਨ ਇੱਕ ਘੰਟੇ 'ਚ ਹੀ ਵਿਕ ਗਈਆਂ ਬਾਈ।
ਠੀਕ ਹੈ ਜੀ।
ਉਦੋਂ ਬਾਅਦ 'ਚ ਵੀ ਕੋਈ ਚਾਰ ਪੰਜ ਝੋਟੀਆਂ ਆਪਣੀਆਂ ਜਿਹੜੀਆਂ ਚੱਲੀਆਂ ਗਈਆਂ।
ਠੀਕ ਹੈ। ਅੱਛਾ, ਜਿਹੜੀਆਂ ਘਰੇ ਤੂੰ ਬਿਨਾਂ ਵੀਡੀਓ ਤੋਂ ਲਿਆ ਦੀ, ਮਗਰੋਂ ਫੋਨ ਆਈ ਗਏ, ਤੂੰ ਵੇਚੀ ਗਿਆ ਮਾਲ।
ਆ ਵੀ ਬਾਈ ਜੀ ਜਾਣੀ ਨੱਪ ਘੁੱਟ ਕੇ ਰੱਖੀਆਂ ਇੱਕ ਵੀਡੀਓ ਬਣਾਉਣ ਦੇ ਮਾਰਿਆਂ ਨੇ ਵੀ ਆਪਣੇ ਵੀਰ ਭਰਾ ਜਿਹੜੇ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਵਾਕਈ ਇਸ ਕਿੱਲੇ ਤੇ ਜਿਹੜੇ ਚੰਗੇ ਪਸ਼ੂ ਆਉਂਦੇ ਹੈਗੇ ਆ।
ਠੀਕ ਠੀਕ ਹੈ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਸੋ ਇੱਕ ਬੇਨਤੀ ਮੈਂ ਕਰਦਾ ਬਾਈ ਜੀ, ਜਿਹੜੇ ਵੀਰਾਂ ਨੇ ਪੈਸੇ ਲਾਉਣੇ ਆ ਉਹ ਸ਼ੌਂਕ ਵਾਲਾ ਵੀਰ ਹੀ ਪੈਸੇ ਲਾਇਓ ਇਹਨਾਂ ਤੇ।
ਠੀਕ ਹੈ ਜੀ।
ਕੋਈ ਵੀਰ ਜਿਹੜੇ ਨੇ ਲਿਜਾ ਕੇ ਬੰਨਣੀਆਂ, ਉਹ ਵੀਰ ਨਾ ਇੰਨੇ ਪੈਸੇ ਲਾਵੇ।
ਹਾਂਜੀ।
ਕੋਈ ਜਿਹੜੇ ਨੇ ਦੁੱਧ ਹੀ ਚਾਹੀਦਾ ਬਾਈ, ਉਹ ਕੋਈ ਸਸਤੀ ਮੱਝ ਵੀ ਲੈ ਲਓ ਤੁਸੀਂ ਘਰੇ ਦੁੱਧ ਪੀਣ ਨੂੰ।
ਹਾਂਜੀ।
ਸ਼ੌਂਕ ਬਾਈ ਉੱਥੇ ਹੋਊਗਾ ਜਿੱਥੇ ਉੱਥੇ ਦੁੱਧ ਦੇਣਗੀਆਂ ਇਹ, ਜਿੱਥੇ ਤੁਹਾਡੇ ਸਾਰੇ ਪਰਿਵਾਰ ਨੂੰ ਸ਼ੌਂਕ ਹੈਗਾ।
ਠੀਕ ਹੈ ਜੀ।
ਜਿੱਥੇ ਤੁਹਾਡੇ ਸਾਰੇ ਪਰਿਵਾਰ ਨੂੰ ਸ਼ੌਂਕ ਆ ਬਾਈ, ਉੱਥੇ ਦੁੱਧ ਦੇਣਗੀਆਂ ਇਹ।
ਹਾਂਜੀ।
ਆ ਰੱਸਾ ਕੱਢ ਦੀ ਬੱਚੇ ਦਾ ਬਾਈ। ਜਿੱਥੇ ਬਾਈ ਸਾਰੇ ਪਰਿਵਾਰ ਨੂੰ ਸ਼ੌਂਕ ਆ ਉੱਥੇ ਇਹ ਦੁੱਧ ਦੇਣਗੀਆਂ।
ਚਲੋ ਠੀਕ ਹੈ।
ਨਹੀਂ ਜਿੱਥੇ ਤੁਹਾਡੇ ਪਰਿਵਾਰ ਨੂੰ ਜਿਹੜੀ ਚੀਜ਼ ਦਾ ਸ਼ੌਂਕ ਆ, ਜਿਹੜੇ ਜਾਨਵਰਾਂ ਦਾ ਸ਼ੌਂਕ ਆ ਬਾਈ, ਉੱਥੇ ਤੁਸੀਂ ਉਹ, ਚਾਹੇ ਮੈਂ ਪਹਿਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਚਾਹੇ ਤੁਸੀਂ ਕਾਂ ਰੱਖ ਲਓ, ਕਾਵਾਂ 'ਚ ਵੀ ਤੁਹਾਨੂੰ ਵਫਾ ਹੋਊਗਾ।
ਠੀਕ ਹੈ ਜੀ।
ਅਗਰ ਜੇ ਤੁਹਾਨੂੰ ਇਹ ਤੁਹਾਡੇ ਘਰ ਦੇ ਵਿੱਚ ਇਹਨਾਂ ਨੂੰ ਕੋਈ ਬੰਦਾ ਗਾਲਾਂ ਕੱਢਦਾ, ਕੋਈ ਮੱਝਾਂ ਰੱਖੀਆਂ ਨੂੰ ਕੋਈ ਤੁਹਾਡੇ ਘਰ 'ਚ ਮਾੜਾ ਕਹਿੰਦਾ, ਉੱਥੇ ਬਾਈ ਉਹ ਘਰ ਦੀਆਂ ਕੰਧਾਂ ਖਾ ਜਾਣਗੀਆਂ, ਉਹਨਾਂ ਨੂੰ ਨਫਾ ਨਹੀਂ ਦੇਣਗੀਆਂ।
ਠੀਕ ਹੈ ਜੀ।
ਸੋ ਤੁਹਾਡੇ ਸਾਰੇ ਪਰਿਵਾਰ ਨੂੰ ਸ਼ੌਂਕ ਹੋਣਾ ਜ਼ਰੂਰੀ ਆ ਬਾਈ ਜੀ। ਸਾਰਾ ਪਰਿਵਾਰ ਤੁਹਾਨੂੰ ਇਹਨਾਂ ਨੂੰ ਇਹਨਾਂ ਦੀ ਚਵਾਈ ਕਰਦਾ ਹੋਣਾ, ਜਾਂ ਕੋਈ ਇਹਨਾਂ ਨੂੰ ਪੱਠੇ ਦਾਣਾ ਪਾਉਣ ਦਾ ਸ਼ੌਂਕ ਸ਼ੌਕੀਨ ਹੋਣਾ ਚਾਹੀਦਾ। ਸ਼ੌਂਕ ਤੁਹਾਡੇ ਬੱਚਿਆਂ ਤੱਕ ਹੋਣਾ ਚਾਹੀਦਾ ਬਾਈ ਜੀ। ਉਹ ਘਰ ਦੀ ਇਹ ਚਾਂਦੀ ਦੀ ਝਾਲਰ ਵੀ ਲਾ ਦੇਣਗੀਆਂ ਬਾਈ ਉਸ ਘਰੇ।
ਓਕੇ ਸਰ, ਬਾਈ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ। ਕੰਮ ਥੋੜਾ ਲੰਬਾ ਹੋ ਜਾਂਦਾ, ਗੱਲਾਂ ਦੋਸਤੋ ਬਾਈ ਦੀਆਂ ਸਾਰੀਆਂ ਕੰਮ ਦੀਆਂ ਹੁੰਦੀਆਂ ਨੇ।
ਪਰ ਕੀ ਕਰੀਏ, ਮਜਬੂਰੀ ਮਾਰ ਫਿਰ ਵੀਡੀਓ ਲੰਬੀ ਹੋ ਜਾਂਦੀ ਆ, ਰੋਕਣੀ ਪੈਂਦੀ ਆ।
ਗੱਲਾਂ ਦਾ ਬਾਈ ਇਹ ਆ ਵੀ ਆਪਾਂ ਨੂੰ ਇਹ ਆ ਵੀ ਜਿੰਨੀ ਕੁ ਨੌਲੇਜ ਆਪਾਂ ਨੂੰ ਆ ਵੀ ਆਪਾਂ ਦਿੰਦੇ ਰਹੀਏ, ਵੀ ਹਰ ਇੱਕ ਬੰਦੇ ਨੂੰ ਇੰਨੀ ਕੁ ਨੌਲੇਜ ਇਹਨਾਂ ਬਾਰੇ ਹੋਵੇ ਵੀ ਕੋਈ ਜੇ ਆਪਾਂ ਇਹਨਾਂ ਦੇ ਆਪਾਂ ਨੂੰ ਰੋਟੀ ਪਾਇਆ ਤਾਂ ਜਿਹੜੇ ਬੰਦੇ ਦੇ ਘਰੇ ਇਹ ਜਾਣ, ਹਰ ਇੱਕ ਨੂੰ ਰਿਜ਼ਕ ਦੇ ਕੇ ਜਾਣ ਇਹ ਕਰਮਾਂ ਵਾਲੀਆਂ ਬਾਈ।
ਤੇ ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਚਲੋ ਬਾਕੀ ਦੋਸਤੋ, ਠੀਕ ਹੈ ਜੀ, ਠੀਕ ਹੈ। ਬਾਕੀ ਦੋਸਤੋ ਸ਼ੁਕਰੀਆ ਸਾਰੇ ਦੋਸਤਾਂ ਦਾ ਵੀਡੀਓ ਨਾਲ ਐਂਡ ਤੱਕ ਬਣੇ ਰਹਿਣ ਵਾਸਤੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਹੋਰ ਵੀ ਕਿਸੇ ਹੋਰ ਘਰ ਦੇ ਵਿੱਚੋਂ ਕੱਲ ਨੂੰ ਵੀਡੀਓ ਦੇਖਣ ਨੂੰ ਮਿਲੂਗੀ। ਤੇ ਬਾਕੀ ਬਾਈ ਨਾਲ ਗੱਲਬਾਤ ਕਰਕੇ ਬਹੁਤ ਚੰਗਾ ਲੱਗਿਆ।
ਧੰਨਵਾਦ ਬਾਈ ਜੀ ਬਹੁਤ ਬਹੁਤ।